Guru Nanak ਪਾਤਸ਼ਾਹ ਜੀ ਗੁਰੂ ਕੀ ਬਾਣੀ ਵਿੱਚ ਬਚਨ ਕਰਦੇ ਹਨ ਸੰਗਤ ਜੀ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂ ਅਤ ਨੀਚ। ਅੱਜ ਵੀ ਸੰਗਤ ਜੀ ਸੰਸਾਰ ਜਾਤ ਤੇ ਪਾਤ ਵਿੱਚ ਫਸਿਆ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਗੁਰੂ ਕੀ ਬਾਣੀ ਵਿੱਚ ਬਚਨ ਕਰਦੇ ਹਨ ਕਿ ਦੁਨੀਆ ਦੇ ਲੋਕੋ, ਜਿਹਨੂੰ ਤੁਸੀਂ ਨੀਚ ਜਾਤ ਕਹਿੰਦੇ ਜੀ, ਅਤ ਨੀਚ, ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਥੱਲੇ ਚਲੇ ਗਏ ਨੇ। ਨੀਚਾਂ ਅੰਦਰ ਨੀਚ ਜਾਤ ਨੀਚੀ ਹੂ ਅਤ ਨੀਚ, ਕਿ ਜਿਹਨੂੰ ਤੁਸੀਂ ਨੀਚ ਤੋਂ ਨੀਚ ਜਾਤ ਕਹਿੰਦੇ ਜੇ ਦੁਨੀਆ ਦੇ ਲੋਕੋ, ਮੇਰਾ ਉਹਨਾਂ ਦੇ ਨਾਲ ਹੀ ਪ੍ਰੇਮ ਹੈ। ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸੇ ਹੀ ਸਮੇਂ ਸ਼ੁਰੂਆਤ ਵਿੱਚ ਹੀ ਬਚਨ ਕੀਤੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਦੁਨੀਆ ਦੇ ਲੋਕੋ, ਜਿਹਨੂੰ ਤੁਸੀਂ ਨੀਚ ਜਾਤ ਕਹਿੰਦੇ ਜੇ, ਮੈਂ ਹਮੇਸ਼ਾ ਉਹਨਾਂ ਦੇ ਅੰਗ ਸੰਗ ਹੋ ਕੇ ਵਰਤਦਾ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਜੀ ਭਾਈ ਮਰਦਾਨਾ ਜੀ ਦੀ ਚੋਣ ਸੰਗਤ ਜੀ ਸਭ ਤੋਂ ਪਹਿਲੇ ਸਿੱਖ ਵਜੋਂ ਕੀਤੀ ਹੈ। ਭਾਈ ਮਰਦਾਨਾ ਜੀ ਸੰਗਤ ਜੀ ਕਿਰਤੀ ਤੇ ਗਰੀਬ ਪਰਿਵਾਰ ਵਿੱਚੋਂ ਨੇ ਤੇ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੀ ਚੋਣ ਭਾਈ ਮਰਦਾਨਾ ਜੀ ਦੀ ਕੀਤੀ ਹੈ ਤੇ ਸੰਗਤ ਜੀ ਭਾਈ ਮਰਦਾਨਾ ਜੀ ਨੇ ਵੀ ਆਪਣਾ ਸਿੱਖੀ ਦਾ ਫਰਜ਼ ਨਿਭਾਉਂਦੇ ਹੋਏ ਤਕਰੀਬਨ 50 ਸਾਲ ਕੀਰਤਨ ਦੀ ਸੇਵਾ ਕੀਤੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ, ਤੇ ਕਦੇ ਵੀ ਇੱਕ ਧੇਲੇ ਦੀ ਮੰਗ ਨਹੀਂ ਕੀਤੀ ਹੈ ਸੰਗਤ ਜੀ ਮਾਇਆ ਦੀ। ਚਾਰ ਉਦਾਸੀਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀ ਤੇ ਜਾਂਦੇ ਸਨ ਤੇ 4-4 ਸਾਲ ਇੱਕ ਉਦਾਸੀ ਤੇ ਲੱਗ ਜਾਂਦੇ ਸਨ। ਤੇ ਭਾਈ ਮਰਦਾਨਾ ਜੀ ਨੇ ਆਪਣੇ ਸਿੱਖੀ ਦੇ ਫਰਜ਼ ਨੂੰ ਨਿਭਾਉਂਦਿਆਂ ਹੋਇਆਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਅਸੀਸਾਂ ਤੇ ਰਹਿਮਤਾਂ ਲਈਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ ਸੰਗਤ ਜੀ, ਸਾਨੂੰ ਵੀ ਇਹ ਸਿਧਾਂਤ ਸਾਡੀ ਝੋਲੀ ਵਿੱਚ ਪਾਉਣ, ਸਾਨੂੰ ਵੀ ਜਾਤ ਪਾਤ ਤੋਂ ਉੱਪਰ ਉੱਠ ਕਰਕੇ ਨਾਮ ਦੀਆਂ ਰਹਿਮਤਾਂ ਤੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਹੁਕਮ ਜਿਹੜਾ ਹੈ ਉਹ ਦ੍ਰਿੜ ਕਰਵਾ ਦੇਣ। ਜੇ ਸੰਗਤ ਜੀ ਅੱਜ ਵੀ ਅਸੀਂ ਜੇ ਦਰਬਾਰ ਸਾਹਿਬ ਜਾ ਕੇ ਅੰਮ੍ਰਿਤ ਦੀਆਂ ਦਾਤਾਂ ਲੈਂਦੇ ਹਾਂ ਤੇ ਸੰਗਤ ਜੀ ਹਰ ਇੱਕ ਮਾਈ ਭਾਈ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾਇਆ ਜਾਂਦਾ ਹੈ। ਉੱਥੇ ਨਾ ਕੋਈ ਜਾਤ ਹੈ ਨਾ ਕੋਈ ਪਾਤ ਹੈ। ਤੇ ਅੱਜ ਵੀ ਸੰਗਤ ਜੀ ਇੱਕੋ ਹੀ ਬਾਟਾ ਸਾਰੀ ਸੰਗਤ ਦੇ ਮੂੰਹ ਨੂੰ ਵਾਰ-ਵਾਰ ਲਾਇਆ ਜਾਂਦਾ ਹੈ।
ਕਿਉਂਕਿ ਜਾਤ ਦਾ ਜਿਹੜਾ ਕੋਹੜ ਹੈ, ਇਹਨੇ ਹਮੇਸ਼ਾ ਸਮਾਜ ਨੂੰ ਵੰਡਣਾ ਕੀਤਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਮੇਸ਼ਾ ਖਲਕਤ ਨੂੰ ਆਪਣੇ ਨਾਲ ਸੀਨੇ ਨਾਲ ਲਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਵੀ ਦਇਆ ਰਹਿਮਤ ਕਰਨ, ਅਸੀਂ ਵੀ ਹਰ ਕਿਰਤੀ ਨੂੰ, ਹਰ ਕਾਮੇ ਨੂੰ ਆਪਣੇ ਦਿਲ ਵਿੱਚ ਜਗ੍ਹਾ ਦਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਲੈਣੀਆਂ ਕਰੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਸੰਗਤ ਜੀ ਸਰਬੰਸ ਨੂੰ ਵਾਰਨਾ ਕੀਤਾ ਹੈ ਤੇ ਦੀਨਾਂ ਨੂੰ ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਕਰਵਾ ਕਰਕੇ ਉਹਨਾਂ ਦੇ ਅਧਿਕਾਰਾਂ ਦਾ ਹਾਮੀ ਬਣਾਇਆ ਹੈ। ਜਿਨ ਕੀ ਜਾਤ ਪਾਤ ਕੁਲ ਨਾ ਮਾਹੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਨੇ ਸੰਗਤ ਜੀ, ਜਿਨ ਕੀ ਜਾਤ ਪਾਤ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਇਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਦੀਆਂ ਦਾਤਾਂ ਸੰਗਤ ਜੀ ਵੰਡੀਆਂ ਨੇ ਅਨੰਦਪੁਰ ਦੀ ਧਰਤੀ ਤੇ, ਤੇ ਪਹਾੜੀ ਰਾਜਿਆਂ ਨੇ ਆ ਕਰਕੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀ ਸਾਨੂੰ ਵੀ ਅੰਮ੍ਰਿਤ ਦੀਆਂ ਦਾਤਾਂ ਦਿਓ। ਸਤਿਗੁਰਾਂ ਨੇ ਸਵਾਗਤ ਕੀਤਾ ਹੈ, ਪਰ ਪਹਾੜੀ ਰਾਜੇ ਕਹਿੰਦੇ ਕਿ ਗੁਰੂ ਸਾਹਿਬ ਅਸੀਂ ਰਾਜੇ ਹਾਂ ਤੇ ਤੁਸੀਂ ਗਰੀਬਾਂ ਨੂੰ, ਕਿਰਤੀਆਂ ਨੂੰ ਜੋ ਹੱਥ ਆਉਂਦਾ ਹੈ ਉਹਨੂੰ ਇੱਕੋ ਹੀ ਬਾਟੇ ਵਿੱਚ ਅੰਮ੍ਰਿਤ ਛਕਾਉਂਦੇ ਜੀ, ਸਾਨੂੰ ਵੱਖਰੇ ਬਾਟੇ ਵਿੱਚ ਅੰਮ੍ਰਿਤ ਛਕਾਉਣਾ ਕਰੋ। ਸਤਿਗੁਰਾਂ ਨੇ ਕਿਹਾ, ਭਾਈ ਇਹ ਗੁਰੂ ਨਾਨਕ ਦਾ ਪੰਥ ਹੈ, ਇਹਦੇ ਵਿੱਚ ਜਾਤ ਪਾਤ ਦਾ ਕੋਈ ਕੰਮ ਨਹੀਂ ਹੈ। ਸਤਿਗੁਰ ਜੀ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਤੁਸੀਂ ਨੀਚ ਜਾਂ ਗਰੀਬ ਕਹਿੰਦੇ ਜੇ, ਮੈਂ ਇਹਨਾਂ ਨੂੰ ਸਰਦਾਰੀਆਂ ਦੇਵਾਂਗਾ। ਤਬੈ ਗੋਬਿੰਦ ਸਿੰਘ ਨਾਮ ਕਹਾਉ, ਤਾਂ ਹੀ ਸਾਡਾ ਜਿਹੜਾ ਨਾਮ ਹੈ ਉਹ ਦ੍ਰਿੜ ਹੋਏਗਾ। ਸਤਿਗੁਰ ਸੱਚੇ ਪਾਤਸ਼ਾਹ ਤੋਂ ਅਸੀਸਾਂ ਰਹਿਮਤਾਂ ਲਈਏ, ਜਾਤ ਪਾਤ ਤੇ ਊਚ ਨੀਚ ਤੋਂ ਉੱਪਰ ਉੱਠ ਕਰਕੇ ਹਰ ਮਾਈ ਭਾਈ ਨੂੰ ਆਪਣੇ ਹਿਰਦੇ ਵਿੱਚ ਜਗ੍ਹਾ ਦੇ ਕੇ ਗ੍ਰੰਥ ਤੇ ਪੰਥ ਦੀ ਸੇਵਾਦਾਰੀ ਦੇਣੀ ਕਰੀਏ।